ਕਰਦੇ ਆ ਜੀ, ਸਾਨੂੰ ਭੇਜੇ ਬਾਰਡਰਾਂ ਤੇ, ਅਸੀਂ ਜਿੰਦਾ ਬੰਬ ਬਣ ਕੇ ਜਾਵਾਂਗੇ ਪਾਕਿਸਤਾਨ, ਇਹਨਾਂ ਦੀ ਧੱਜੀਆਂ ਉਡਾ ਕੇ ਆਵਾਂਗੇ। ਚਾਹੇ ਅਸੀਂ ਕੱਲੇ ਕੱਲੇ ਆ, ਫਿਰ ਵੀ ਨਹੀਂ ਅਸੀਂ ਡਰਦੇ। ਅਸੀਂ ਹਿੰਦੂ ਆ, ਮਰਨਾ ਨਹੀਂ ਪਸੰਦ ਕਰਦੇ, ਮਾਰਨਾ ਪਸੰਦ ਕਰਦੇ ਆ। ਅਸੀਂ ਪਾਕਿਸਤਾਨ ਦੀ ਘੋਰ ਨੋਟ ਤੇ ਨਿੰਦਿਆ ਕਰਦੇ ਆ ਕਿ ਜਿਹੜਾ ਇਹਨੇ ਘਿਨੌਣਾ ਕੰਮ ਕਰਾਇਆ, ਇਹ ਕਰਾਣੇ ਬੰਦ ਕਰੇ। ਇਹ ਸਾਡੇ ਨਾਲ ਸਿੱਧਾ ਮੱਥਾ ਲਾਵੇ ਜੀ। ਅਸੀਂ ਪਾਕਿਸਤਾਨ ਦੀ ਘੋਰ ਨੋਟ ਤੇ ਨਿੰਦਿਆ ਕਰਦੇ ਆ ਕਿ ਜਿਹੜਾ ਇਹਨੇ ਘਿਨੌਣਾ ਕੰਮ ਕਰਾਇਆ, ਇਹ ਕਰਾਣੇ ਬੰਦ ਕਰੇ। ਇਹ ਸਾਡੇ ਨਾਲ ਸਿੱਧਾ ਮੱਥਾ ਲਾਵੇ ਜੀ। ਅਸੀਂ ਆਪਣੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਜੀ, ਸਾਨੂੰ ਭੇਜੇ ਬਾਰਡਰਾਂ ਤੇ, ਅਸੀਂ ਜਿੰਦਾ ਬੰਬ ਬਣ ਕੇ ਜਾਵਾਂਗੇ ਪਾਕਿਸਤਾਨ, ਇਹਨਾਂ ਦੀ ਧੱਜੀਆਂ ਉਡਾ ਕੇ ਆਵਾਂਗੇ। ਚਾਹੇ ਅਸੀਂ ਕੱਲੇ ਕੱਲੇ ਆ, ਫਿਰ ਵੀ ਨਹੀਂ ਅਸੀਂ ਡਰਦੇ। ਅਸੀਂ ਹਿੰਦੂ ਆ, ਮਰਨਾ ਨਹੀਂ ਪਸੰਦ ਕਰਦੇ, ਮਾਰਨਾ ਪਸੰਦ ਕਰਦੇ ਆ।
ਤੁਹਾਡੇ ਵੱਲੋਂ ਤਿਰੰਗਾ ਲਹਿਰਾਇਆ ਗਿਆ ਮਸਜਿਦ ਵਿੱਚ।
ਇਹ ਸਾਡੇ ਭਾਈਚਾਰਕ ਦੀ ਪ੍ਰਤੀਕ ਹੈ ਜੀ। ਤਿਰੰਗਾ ਸਰਬ ਸਾਂਝਾ ਜੀ, ਸਾਡੇ ਦੇਸ਼ ਦਾ ਨਿਸ਼ਾਨ ਹੈ ਜੀ। ਇਹ ਮਸਜਿਦ ਕੋਈ ਕਿਸੇ ਅਲੱਗ ਪੰਥ ਦੀ ਨਹੀਂ ਗੀ, ਸਾਡੀ ਸਾਰਿਆਂ ਦੀ ਆ। ਅਸੀਂ ਵੀ ਮਸਜਿਦ 'ਚ ਜਾਂਦੇ ਆ, ਉਹ ਸਾਡੇ ਹੀ ਭਾਈਚਾਰੇ 'ਚ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ, ਭਾਈਚਾਰਕ ਸਾਂਝ ਨੂੰ ਕਾਇਮ ਰੱਖੋ। ਜਿਹੜੀ ਉਹਨਾਂ ਨੇ ਘਿਨੌਣੀ ਹਰਕਤ ਕੀਤੀ ਆ, ਉਹਦੀ ਸਾਡੀ ਜਿਹੜੀ ਸੈਂਟਰ ਸਰਕਾਰ ਆ, ਉਹ ਜਵਾਬ ਦੇਵੇ। ਮੋਦੀ ਜੀ ਨੂੰ ਇੱਕੋ ਹੀ ਬੇਨਤੀ ਆ, ਉਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਪਾਣੀ ਜਿਹੜਾ ਆਪਾਂ ਸਾਂਝ ਚੱਲਦੀ ਆ, ਉਹ ਬੰਦ ਕੀਤਾ ਜਾਵੇ। ਜਿਹੜਾ ਵੀ ਵਪਾਰ ਆ, ਜਿਹੜੇ ਵੀ ਇੱਥੇ ਪਾਕਿਸਤਾਨ ਤੋਂ ਆਏ ਹੋਏ ਨੇ, ਉਹਨਾਂ ਦੇ ਵੀਜ਼ੇ ਵੀ ਕੈਂਸਲ ਕੀਤੇ ਜਾਣ। ਅਸੀਂ ਇਹੀ ਸਰਕਾਰ ਤੋਂ ਪੂਰੇ ਜ਼ੋਰ ਨਾਲ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ 28 ਪਰਿਵਾਰ ਦੇ ਬੱਚੇ ਸ਼ਹੀਦ ਹੋਏ ਨੇ, ਉਹਨਾਂ ਨੂੰ ਨਾਲੇ ਮੁਆਵਜ਼ਾ ਵੀ ਦਿੱਤਾ ਜਾਵੇ, ਉਹਨਾਂ ਦੇ ਘਰਾਂ 'ਚ ਨੌਕਰੀਆਂ ਵੀ ਦਿੱਤੀਆਂ ਜਾਣ, ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਵਧੀਆ ਢੰਗ ਨਾਲ ਕੀਤਾ।
और ख़ास तौर से मुसलमान तो इसकी मजम्मत पूरी करता है और हमारे पंजाब वाले बिल्कुल मजम्मत करते हैं खुलकर, क्योंकि ये काम इतना गलत हुआ है, ये बहुत बड़ा हादसा है हमारे लिए। तो इसका पुरजोर हम मजम्मत करते हैं, मुखालफत करते हैं इसकी, और ऐसा आगे ना हो इसके लिए हम अपनी सरकार से जो है दरख्वास्त करते हैं कि पूरा इंतज़ाम इसका किया जाए।
आज मस्जिद में तिरंगा भी लहराया गया है।
जी, जी, जी। तिरंगा तो हमारी एक शान है। तिरंगा तो हम हर वक्त लहराएंगे और लहराते रहेंगे इंशाअल्लाह, जब तक हमारी जान में जान है।
मतलब ये कि जो आतंकवादी जो हमला हुआ है, ये हिंदू मुसलमान भाईचारे को खत्म करने के लिए।
जी, जी। जी, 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 बिल्कुल सही बात है। ये आपस में लड़ाने के लिए और आपसी भाईचारगी को ख़त्म करने के लिए ये काम किया गया है और ऐसा हम होने नहीं देंगे। हम बिल्कुल साथ साथ खड़े हैं, सभी के साथ में खड़े हुए हैं।
जैसे कि और पूरे देश में पाकिस्तान के खिलाफ नारेबाजी हो रही है।
जी, जी।
आप इसके बारे में क्या?
बिल्कुल।